ਗੁਰੂ ਨਾਨਕ ਸਾਹਿਬ ਨੇ ਆਖਿਆ, ਮਹਾਰਾਜ ਜੀ ਕਹਿੰਦੇ ਨੇ, ਭੰਡ ਜੰਮੀਏ, ਭੰਡ ਨਿੰਮੀਏ, ਭੰਡ ਮੰਗਣ ਵੀ ਆਹੋ, ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹੋ, ਭੰਡ ਮੂਆ ਭੰਡ ਭਾਲੀਏ, ਭੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਜਦੋਂ ਇੱਕ ਔਰਤ ਦੀ ਮੌਤ ਹੁੰਦੀ ਏ, ਉਹਨੂੰ ਪਹਿਨਾਉਣ ਵਾਲੇ ਜਿਹੜੇ ਕੱਪੜੇ ਹੁੰਦੇ ਆ ਨਾ, ਉਹ ਪੇਕਿਆਂ ਦੀ ਵੇਟ ਕਰਕੇ ਪਾਏ ਜਾਂਦੇ ਨੇ ਵੀ ਜਿਹੜੇ ਉਹਨੂੰ ਅੰਤਮ ਸਮੇਂ ਕੱਪੜੇ ਪਾਉਣੇ ਨੇ ਨਾ, ਉਹ ਪੇਕਿਆਂ ਦੇ ਬਣਦੇ ਨੇ, ਸਹੁਰਿਆਂ ਦੇ ਨਹੀਂ ਬਣਦੇ। ਪਰ ਕਮਾਲ ਦੀ ਗੱਲ, ਹੋਣਗੇ ਰੀਤੀ ਰਿਵਾਜ ਪੁਰਾਣੇ, ਪਰ ਇਹ ਕਮਾਲ ਦੀ ਗੱਲ ਹੈ ਕਿ ਵੇਖੋ, ਵੰਸ਼ ਉਹ ਤੁਹਾਡਾ ਅੱਗੇ ਲੈ ਕੇ ਜਾਵੇ, ਬੱਚੇ ਉਹ ਤੁਹਾਡੇ ਪਾਲੇ, ਤੁਹਾਡੇ ਬੱਚੇ ਜੰਮੇ, ਤੁਹਾਡੇ ਬਜ਼ੁਰਗਾਂ ਨੂੰ ਸੰਭਾਲੇ, ਤੁਹਾਡੇ ਘਰ ਦੀਆਂ ਰੋਟੀਆਂ ਪਕਾਵੇ, ਸਫਾਈ ਕਰੇ, ਪਰ ਅੰਤਮ ਸਮੇਂ ਜਿਹੜੇ ਨੇ ਕੱਪੜੇ ਨੇ, ਉਹ ਕੀ ਸਹੁਰਾ ਪਰਿਵਾਰ ਨਹੀਂ ਪਹਿਨਾ ਸਕਦਾ? ਕਿੰਨਾ ਰਿਵਾਜ ਗਲਤ ਹੈ ਨਾ ਇਹ। ਜੇ ਸਾਰਾ ਕੁਝ ਉਹ ਤੁਹਾਡੇ ਘਰ ਦਾ ਕਰਦੀ ਏ ਆ ਕੇ, ਸਹੁਰੇ ਪਰਿਵਾਰ ਦਾ ਕਰਦੀ ਏ, ਤੇ ਜੇ ਇੱਕ ਜੋੜੀ ਕੱਪੜੇ ਵੀ ਘਰੋਂ ਦਿੱਤੇ ਜਾਣ, ਤੇ ਇਹ ਕੋਈ ਵੱਡੀ ਗੱਲ ਨਹੀਂ ਹੈ। ਇਸ ਕਰਕੇ ਮੈਂ ਕਹਿੰਦਾ, ਇਹਨਾਂ ਰੀਤੀ ਰਿਵਾਜਾਂ ਦਾ ਖੰਡਨ ਹੋਣਾ ਚਾਹੀਦਾ। ਇਹ ਗਲਤ ਨੇ ਰੀਤੀ ਰਿਵਾਜ ਜਿਹੜੇ ਪੁਰਾਣੇ ਤੋਰੇ ਗਏ ਨੇ। ਇਹ ਉਦੋਂ ਤੋਰੇ ਗਏ ਨੇ ਜਦੋਂ ਕਿ ਔਰਤ ਇਸਤਰੀ ਗੁਲਾਮ ਹੁੰਦੀ ਸੀ। ਪਰ ਜਦੋਂ ਸਾਡੇ ਗੁਰੂ ਪੀਰ ਔਲੀਏ ਅਵਤਾਰ ਆਏ, ਗੁਰੂ ਨਾਨਕ ਸਾਹਿਬ ਨੇ ਆਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਗੁਰੂ ਨਾਨਕ ਸਾਹਿਬ ਦੀ ਬਾਣੀ ਤੇ ਅਸੀਂ ਪੜ੍ਹਦੇ ਆਂ, ਗੁਰੂ ਨਾਨਕ ਨੂੰ ਫੋਲੋ ਵੀ ਕਰਦੇ ਆਂ, ਮੱਥਾ ਵੀ ਟੇਕਦੇ ਆਂ, ਪਰ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਨਹੀਂ ਜੁੜੇ। ਜਿੱਦਣ ਅਸੀਂ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਜੁੜ ਗਏ ਨਾ, ਉਦਣ ਅਸੀਂ ਔਰਤ ਇਸਤਰੀ ਨੂੰ ਕੱਪੜੇ ਪਾਉਣ ਵਾਸਤੇ ਪੇਕਿਆਂ ਦੀ ਵੇਟ ਨਹੀਂ ਕਰਾਂਗੇ।